ਤੁਸੀਂ ਦੇਖ ਰਹੇ ਹੋ nidarpunjabimedia। ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ। ਅੱਜ ਗੱਲ ਕਰਾਂਗੇ ਬਠਿੰਡਾ ਲੋਕ ਸਭਾ ਸੀਟ ਦੀ, ਜਿੱਥੇ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਉਹ ਲਗਾਤਾਰ ਐਮਪੀ ਬਣਦੇ ਆ ਰਹੇ ਨੇ ਉਸ ਸੀਟ ਤੋਂ। ਤਾਂ ਇਸ ਵਾਰ ਕੀ ਮਾਹੌਲ ਹੈ ਉਸ ਸੀਟ ਦੇ ਉੱਤੇ? ਆਮ ਆਦਮੀ ਪਾਰਟੀ, bjp ਤੇ congress ਦੇ ਸੰਭਾਵੀ ਉਮੀਦਵਾਰ ਕਿਹੜੇ ਹੋ ਸਕਦੇ ਨੇ ਤੇ ਕੀ ਹਰਸਿਮਰਤ ਕੌਰ ਬਾਦਲ ਨੂੰ ਟੱਕਰ ਦਿੱਤੀ ਜਾ ਸਕਦੀ ਹੈ ਤੇ ਟੱਕਰ ਕੌਣ ਦੇਵੇਗਾ ਇਸ ਵਾਰ? ਇਸ ਪੂਰੀ ਸੀਟ ਦੇ ਉੱਤੇ ਡੂੰਘਾਈ ਦੇ ਨਾਲ ਚਰਚਾ ਕਰਾਂਗੇ। ਮੇਰੇ ਨਾਲ ਚਰਚਾ ਦੇ ਵਿੱਚ ਹਾਜ਼ਰ ਨੇ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ। ਖਾਨਪੁਰ ਸਾਹਿਬ, ਪ੍ਰੋਗਰਾਮ 'ਚ ਨਿੱਘਾ ਸਵਾਗਤ ਹੈ ਜੀ, ਜੀ ਆਇਆਂ ਨੂੰ।
ਚੱਠਾ ਸਾਹਿਬ, nidarpunjabimedia ਦੇਖ ਤੇ ਸੁਣ ਰਹੇ ਸਮੁੱਚੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਨਪੁਰ ਸਾਹਿਬ, ਹਰਸਿਮਰਤ ਕੌਰ ਬਾਦਲ ਦਾ ਜਿਹੜਾ ਗੜ੍ਹ ਮੰਨਿਆ ਜਾਂਦਾ ਹੈ, ਜਿੱਥੇ ਉਹ ਲਗਾਤਾਰ ਜਿੱਤਦੇ ਆਏ ਨੇ, ਤਾਂ ਇਸ ਵਾਰ ਕੀ ਲੱਗਦਾ ਕੋਈ ਟੱਕਰ ਉਹਨਾਂ ਨੂੰ ਦੇ ਪਾਏਗਾ ਤੇ ਇਸ ਸੀਟ ਤੋਂ ਬਾਕੀ ਪਾਰਟੀਆਂ ਦੇ ਸੰਭਾਵੀ ਉਮੀਦਵਾਰ ਕਿਹੜੇ-ਕਿਹੜੇ ਹੋਣਗੇ?
ਚੱਠਾ ਸਾਹਿਬ, ਇਹ ਬਠਿੰਡਾ ਸੀਟ ਸਿਮਰਤ ਕੌਰ ਬਾਦਲ ਦਾ ਗੜ੍ਹ ਨਹੀਂ, ਇਹ ਗੜ੍ਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦਾ ਗੜ੍ਹ ਹੈ, ਜਿਨ੍ਹਾਂ ਦਾ ਕਿ ਇਹ ਆਪਣਾ ਇੱਕ ਡਿਸਟ੍ਰਿਕਟ ਹੈ, ਹੋਮ ਡਿਸਟ੍ਰਿਕਟ ਜਿਹਨੂੰ ਕਹਿੰਦੇ ਆ, ਫਰੀਦਕੋਟ ਬਠਿੰਡਾ ਨਹੀਂ ਹੈ ਜ਼ਿਆਦਾ, ਕਿਉਂਕਿ ਜਿੰਨੀ ਵਾਰ ਵੀ ਇਲੈਕਸ਼ਨ ਹੋਈ ਹੈ ਤਕਰੀਬਨ ਸ਼੍ਰੋਮਣੀ akalidal ਹੀ 2009 ਤੋਂ ਲੈ ਕੇ 2014 ਤੇ 2019 ਤੱਕ ਤਿੰਨ ਵਾਰ ਇੱਥੇ ਮੈਂਬਰ ਪਾਰਲੀਮੈਂਟ ਹਰਸਿਮਰਤ ਕੌਰ ਬਾਦਲ ਜਿੱਤਦੀ ਆਈ। ਤੇ ਜਿੱਤਣ ਤੋਂ ਬਾਅਦ ਕਿਉਂਕਿ ਸਮਝੌਤਾ ਉਦੋਂ ਭਾਰਤੀ ਜਨਤਾ ਪਾਰਟੀ ਨਾਲ ਹੋਇਆ ਤੇ ਉਸ ਸਮਝੌਤੇ ਦੇ ਤਹਿਤ ਇਹ ਸੈਂਟਰ ਦੇ ਵਿੱਚ ਕੈਬਨਿਟ ਮੰਤਰੀ ਵੀ ਰਹੇ ਨੇ। ਪਰ ਇਹ ਸਮਝੌਤਾ ਪਿੱਛੇ ਜਦੋਂ ਕਿਸਾਨ ਅੰਦੋਲਨ ਹੋਇਆ, ਤਿੰਨ ਕਾਲੇ ਕਾਨੂੰਨ ਆਏ, ਉਸ ਟਾਈਮ ਵੀ ਹਰਸਿਮਰਤ ਕੌਰ ਬਾਦਲ ਨੇ bjp ਦੀ ਤੇ ਆ ਕੇ ਪੰਜਾਬ ਦੇ ਕਈ ਚੈਨਲਾਂ ਦੇ ਵਿੱਚ ਆਪ ਤਾਂ ਕਹਿਣਾ ਸੀ, ਨਾਲ Sukhbirbadal ਅਤੇ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਵੀ ਮੀਡੀਆ ਸਾਹਮਣੇ ਲੈ ਕੇ ਅਸੀਂ ਇਹ ਤਿੰਨੇ ਬਿੱਲ ਬਹੁਤ ਕਿਸਾਨਾਂ ਦੇ ਹੱਕ ਦੇ ਵਿੱਚ ਨੇ, ਇਹਨਾਂ ਦੇ ਨਾਲ ਕਿਸਾਨਾਂ ਦੀ ਆਮਦਨ ਹੈ ਜਿਹੜੀ ਬਹੁਤ ਵਧੀਆ ਹੋਊਗੀ, ਬਹੁਤ ਵਧੀਆ ਕੰਮ। ਫਿਰ ਜਦੋਂ ਜਦੋਂ ਕਿਸਾਨਾਂ ਨੂੰ ਇਸ ਗੱਲ ਦਾ ਪਤਾ ਹੋ ਗਿਆ ਕਿ ਸਾਡੇ ਤਾਂ ਦੁਸ਼ਮਣ ਘਰ ਦੇ ਵਿੱਚ ਨੇ, ਸਾਡੀ ਜੜ੍ਹਾਂ ਵੱਢਣ ਵਾਲੇ ਆਪਣੇ ਨੇ, ਜਿਨ੍ਹਾਂ ਨੇ ਉਹ akalidal ਦੇ ਵੀ ਖਿਲਾਫ ਹੋ ਗਏ, ਉਹਨਾਂ ਨੇ ਬਾਦਲ ਦੇ ਪਿੰਡ ਧਰਨਾ ਮਾਰਿਆ ਜਿੱਥੇ ਇੱਕ ਬੰਦੇ ਦੀ ਮੌਤ ਵੀ ਹੋਈ। ਤੇ ਇਸ ਤੋਂ ਬਾਅਦ ਸ਼੍ਰੋਮਣੀ akalidal ਨੂੰ ਭਾਰਤੀ ਜਨਤਾ ਪਾਰਟੀ ਦਾ ਸਾਥ ਛੱਡਣਾ ਪਿਆ, ਕੈਬਨਿਟ ਤੋਂ ਰਿਜ਼ਾਈਨ ਕਰਨਾ ਪਿਆ ਤੇ ਜਿਹੜਾ ਉਹ ਸਾਂਝ ਸੀ ਉਹ ਟੁੱਟ ਗਈ। ਸਾਂਝ ਟੁੱਟਣ ਤੋਂ ਬਾਅਦ ਹੁਣ ਸ਼੍ਰੋਮਣੀ akalidal ਇਕੱਲੀ ਪਾਰਟੀ ਹੈ ਜਿਹੜੀ ਕਿ ਆਪਣੇ ਤੌਰ ਤੇ ਇਹ ਇਲੈਕਸ਼ਨ ਲੜੇਗੀ, ਕਿਉਂਕਿ ਪਹਿਲਾਂ ਪ੍ਰਕਾਸ਼ ਸਿੰਘ ਜੀ ਬਾਦਲ ਦਾ bjp ਨਾਲ ਉਦੋਂ ਜਨਸੰਘ ਹੁੰਦੀ ਜਦ ਦਾ ਹੀ ਅਟਲ ਬਿਹਾਰੀ ਵਾਜਪਾਈ ਤੋਂ ਲੈ ਕੇ ਸਾਂਝ ਚੱਲੀ ਆਉਂਦੀ, ਤੇ ਉਹਨਾਂ ਦੀ ਪਰਸੈਂਟੇਜ ਵੋਟਾਂ ਦੀ ਬਹੁਤ ਘੱਟ ਹੈ, ਲੇਕਿਨ ਇੱਕ ਇਕੱਲਾ ਤੇ ਦੋ 11 ਹੁੰਦੇ ਨੇ, ਇਹ ਵੋਟ ਜਿੱਤਦੇ ਰਹੇ।
ਪਰ ਹੁਣ ਪਿੱਛੇ ਜਿਹੜੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਜਿਹੜੀ ਪਿਛਲੀ 2019 ਦੀਆਂ ਇਲੈਕਸ਼ਨਾਂ ਦੇ ਵਿੱਚ ਇਹ ਸਥਿਤੀ ਬਦਲੀ ਹੋਈ ਸੀ, ਕਿਉਂਕਿ ਉਸ ਟਾਈਮ congress ਨੇ rajawarring ਨੂੰ ਕੈਂਡੀਡੇਟ ਬਣਾਇਆ ਸੀਗਾ ਤੇ ਉਧਰ ਬਲਜੀਤ ਕੌਰ ਨੂੰ ਆਮ ਆਦਮੀ ਪਾਰਟੀ ਨੇ ਕੈਂਡੀਡੇਟ ਬਣਾਇਆ ਸੀਗਾ ਤੇ bjp ਵੱਲੋਂ ਵੀ ਖੜਿਆ ਸੀ, ਪਰ ਕੋਈ ਖਾਸ ਕਾਰਗੁਜ਼ਾਰੀ ਨਹੀਂ ਸੀ। ਪਰ ਬਹੁਤ ਵੱਡੀ ਟੱਕਰ ਸੀ ਜਿਹੜੀ ਉਹ congress ਨੇ 12 ਲੱਖ, 12.5 ਲੱਖ ਵੋਟ ਹੈ ਹਲਕੇ ਦੀ, ਤੇ ਇਹਦੇ ਵਿੱਚੋਂ ਜਿੱਤਣ ਵਾਸਤੇ ਤਕਰੀਬਨ 5, 5.5 ਲੱਖ। ਪਰ ਇਹ ਪਿਛਲੀ ਇਲੈਕਸ਼ਨ ਦੇ ਵਿੱਚ ਅੰਮ੍ਰਿਤਾ ਵੜਿੰਗ, ਜਿਹੜੀ rajawarring ਦੀ ਘਰ ਵਾਲੀ ਹੈ, ਉਹਨੇ ਬਹੁਤ ਵੱਡੀ ਟੱਕਰ ਦਿੱਤੀ ਸੀ। ਤਕਰੀਬਨ 21,000 ਵੋਟ ਦੇ ਫਰਕ ਦੇ ਨਾਲ ਇਹ ਉਹ ਹਾਰੀ ਸੀ। ਤੇ ਆਮ ਆਦਮੀ ਪਾਰਟੀ ਨੇ 2014 ਦੇ ਵਿੱਚ ਆਪਣੇ ਪੂਰੇ ਹਿੰਦੁਸਤਾਨ ਦੇ ਵਿੱਚ 400 ਕੈਂਡੀਡੇਟ ਖੜੇ ਕੀਤੇ ਸੀ। 400 ਕੈਂਡੀਡੇਟ, 400 ਕੈਂਡੀਡੇਟਾਂ ਦੇ ਵਿੱਚੋਂ punjab ਦੇ ਵਿੱਚੋਂ ਸਿਰਫ 4 ਕੈਂਡੀਡੇਟ ਜਿੱਤੇ ਸੀ, ਬਾਕੀ ਸਾਰੇ punjab ਹਿੰਦੁਸਤਾਨ ਦੇ ਵਿੱਚ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਇਸ ਲਈ ਜੇ ਸਮਝਿਆ ਜਾਵੇ ਕਿ ਆਮ ਆਦਮੀ ਪਾਰਟੀ ਜਿਹੜੀ ਜੜ ਹੈ ਉਹ punjab ਚੋਂ ਹੀ ਲੱਗੀ ਹੈ ਤੇ punjab 'ਚ ਲੱਗ ਕੇ punjab 'ਚ ਹੁਣ 92 ਸੀਟਾਂ ਦੇ ਨਾਲ ਉਹ ਸਰਕਾਰ ਰਾਜ ਕਰ ਰਹੀ ਹੈ। ਹੁਣ ਉਹਨਾਂ ਵਾਸਤੇ ਇੱਕ ਬਹੁਤ ਵੱਡੀ ਚੁਣੌਤੀ ਹੈ ਇਸ ਸੀਟ ਦੀ ਕਿ ਉਹਨਾਂ ਦੀ 92 ਬੰਦਿਆਂ ਦੀ ਸਰਕਾਰ ਹੋਵੇ ਤੇ ਪਾਰਲੀਮੈਂਟ ਦੀ ਸੀਟ ਹੋਵੇ ਤੇ ਉਹ ਕਿਹਨੂੰ ਬੰਦਾ ਇਹਨੂੰ ਖੜਾ ਕਰਨ। ਇਸ ਲਈ congress, akalidal ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਇਹ ਟੱਕਰ ਹੋਣ ਦੀ ਸੰਭਾਵਨਾ ਹੈ, ਕਿਉਂਕਿ akalidal ਦਾ ਸਮਝੌਤਾ ਸੀ ਬੀਐਸਪੀ ਨਾਲ, ਉਹ ਵੀ ਟੁੱਟ ਚੁੱਕਿਆ ਹੈ। ਉਹਨਾਂ ਦਾ ਖਾਸ ਅਧਿਕਾਰ ਮਤਲਬ ਇੱਥੇ ਵੋਟਾਂ ਦਾ ਅਸਰ ਨਹੀਂ ਹੈਗਾ, ਪਰ ਫਿਰ ਜਿਵੇਂ ਮੈਂ ਕਿਹਾ ਵੀ ਇੱਕ ਇਕੱਲਾ ਤੇ ਦੋ 11 ਹੁੰਦੇ ਨੇ, ਕਈ ਵਾਰ ਮੈਂ ਤੇ ਬਾਪੂ ਦੋ ਜਣੇ ਚੋਰ ਤੇ ਲਾਠੀ ਇਕੱਲੇ ਵਾਲੀ ਗੱਲ ਹੁੰਦੀ ਹੈ। ਹੁਣ ਇਹ ਇਕੱਲੇ ਇਕੱਲੇ ਇਲੈਕਸ਼ਨ ਲੜਨਗੇ, ਕੀ ਸਥਿਤੀ ਪੈਂਦੀ ਹੈ ਇਹ ਤੁਹਾਡੇ ਸਾਹਮਣੇ ਬਹੁਤ ਜਲਦੀ ਆ ਜੂਗੀ, ਕਿਹੜੇ ਕਿਹੜੇ ਕੈਂਡੀਡੇਟ ਮੈਦਾਨ ਚ ਆਉਂਦੇ ਨੇ, ਕਿਉਂਕਿ ਅਜੇ ਤੱਕ ਤਾਂ ਆਮ ਆਦਮੀ ਪਾਰਟੀ ਦੇ ਕੋਲ ਇਲੈਕਸ਼ਨ ਲੜਾਉਣ ਦੇ ਲਈ ਉਹਨਾਂ ਨੂੰ ਬੰਦੇ ਹੀ ਨਹੀਂ ਲੱਭ ਰਹੇ। ਜਿਹੜੇ ਉਹਨਾਂ ਦੇ ਬੰਦੇ ਚੰਗੇ ਨੇ ਉਹ ਕੈਬਨਟਾਂ ਵਿੱਚ ਬੈਠੇ ਨੇ, ਕੈਬਨਟ ਮੰਤਰੀ ਬਣੇ ਹੋਏ ਨੇ। ਹੁਣ ਪਿਛਲੀ ਵਾਰ ਵੀ ਜਲੰਧਰ ਦੀ ਸੀਟ ਤੋਂ ਇਹਨਾਂ ਨੇ ਡੈਪੂਟੇਸ਼ਨ ਤੇ congress ਦਾ ਬੰਦਾ ਲਿਆ ਸੀ। ਕੀ ਇਹ ਹੁਣ ਮੁੜ ਕੇ ਫੇਰ ਕੋਈ ਇਦਾਂ ਦਾ ਕੰਮ ਕਰਨਗੇ ਜਿਹਦੇ ਨਾਲ ਇਹ ਸੀਟ ਜਿੱਤ?
ਬਿਲਕੁਲ ਕਨਕੋ ਸਾਹਿਬ, ਇੱਥੇ ਸਵਾਲ ਇਹ ਵੀ ਹੈ, ਜਦੋਂ ਆਪਾਂ 2022 ਵਿਧਾਨ ਸਭਾ ਚੋਣਾਂ ਦੀ ਗੱਲ ਕਰਦੇ ਹਾਂ ਤਾਂ ਉਸ ਵਕਤ ਲੋਕਾਂ ਨੇ ਕੈਂਡੀਡੇਟ ਨਾਲੋਂ ਪਾਰਟੀ ਨੂੰ ਜ਼ਿਆਦਾ ਤਰਜੀਹ ਦਿੱਤੀ ਸੀ ਤੇ ਪਾਰਟੀ ਦੇ ਆਧਾਰ ਤੇ ਵੋਟਾਂ ਪਈਆਂ ਸੀ। ਤਾਂ ਇਸ ਸੀਟ ਤੋਂ ਜੇਕਰ ਆਪਾਂ ਗੱਲ ਕਰੀਏ, ਕੀ ਲੱਗਦਾ ਹੈ ਕੈਂਡੀਡੇਟ ਦੇ ਤੌਰ ਦੇ ਉੱਤੇ ਵੋਟਾਂ ਪੈਣਗੀਆਂ ਜਾਂ ਫਿਰ ਲੋਕ ਪਾਰਟੀ ਨੂੰ ਦੇਖ ਕੇ ਵੋਟਾਂ ਪਾਉਣਗੇ?
ਚੱਠਾ ਸਾਹਿਬ ਦੇਖੋ, ਸਭ ਤੋਂ ਪਹਿਲਾਂ ਜਿਹੜਾ ਪਿਛਲੀ ਵੋਟ ਇਲੈਕਸ਼ਨ ਹੋਈ ਹੈ 2022 ਦੀ, ਆਪਾਂ ਵਿਧਾਨ ਸਭਾ ਦੀ ਗੱਲ ਕਰਦੇ ਹਾਂ। ਵਿਧਾਨ ਸਭਾ ਦੇ ਵਿੱਚ ਇੱਕ ਉਦੋਂ ਮਤਲਬ ਤੂਫਾਨ ਆਇਆ ਸੀ, ਇੱਕ ਸੁਨਾਮੀ ਆਈ ਹੋਈ ਸੀ। ਲੋਕਾਂ ਦੇ ਮਨ 'ਚ ਇਹ ਸੀ ਕਿ ਅਸੀਂ ਬਦਲਾਅ ਕਰਨਾ ਹੈ, ਬਦਲਾਅ ਕਰਨਾ ਹੈ, ਬਦਲਾਅ ਕਰਨਾ ਹੈ। ਅਸੀਂ ਦੋਨੇ ਪਾਰਟੀਆਂ ਦੇਖ ਲਈਆਂ ਨੇ, congress ਵੀ ਦੇਖ ਲਈ ਹੈ ਤੇ akalidal ਦੇਖ ਲਈ ਹੈ, ਇਹਨਾਂ ਦਾ ਉਹ ਹਾਲ ਹੈ ਉੱਤਰ ਕਾਟੋ ਮੈਂ ਚੜ੍ਹਨ ਵਾਲਾ, ਬਈ ਐਤਕੀ ਅਸੀਂ ਬਦਲਾਅ। ਪਰ ਇਹਨਾਂ ਨੇ ਬਦਲਾਅ ਕੀਤਾ, 92 ਸੀਟਾਂ ਨੇ ਜਿਤਾ ਤੇ ਦੇਖਿਆ, ਜਿਤਾਉਣ ਤੋਂ ਬਾਅਦ ਸੰਗਰੂਰ ਦੀ ਸੀਟ ਇਹਨਾਂ ਦੇ ਹੱਥੋਂ ਚਲੀ ਗਈ। ਲੋਕ ਹੁਣ ਹਰ ਚੀਜ਼ ਨੂੰ ਸੋਚਦੇ ਨੇ, ਸਮਝਦੇ ਨੇ ਕਿ ਲੋਕ ਹੁਣ ਇੰਨੇ ਬੁੱਧੂ ਨਹੀਂ ਰਹੇ, ਕਿਉਂਕਿ ਮੀਡੀਆ ਹਰ ਇੱਕ ਬੰਦੇ ਦੇ ਹੱਥ ਦੇ ਵਿੱਚ ਹੈ, ਜੇਬ ਦੇ ਵਿੱਚ ਹੈ, ਉਹਦੇ ਨਾਲ ਉਹ ਦੇਖ ਕੇ ਤਾਂ ਵੋਟਾਂ ਪਾਉਣ। ਪਰ ਹੁਣ ਸਭ ਤੋਂ ਵੱਡੀ ਪ੍ਰੋਬਲਮ ਆਮ ਆਦਮੀ ਪਾਰਟੀ, ਕਿਉਂਕਿ akalidal ਦੀ ਕੈਂਡੀਡੇਟ ਤਾਂ ਪੱਕੀ ਹੈ, ਹਰਸਿਮਰਤ ਕੌਰ ਬਾਦਲ ਹੀ ਉੱਥੋਂ ਇਲੈਕਸ਼ਨ ਲੜੀ। ਪਰ ਹੁਣ congress ਨੇ ਦੇਖਣਾ ਹੈ ਕਿ congress ਕਿਹੜੇ ਕੈਂਡੀਡੇਟ ਨੂੰ ਉਤਾਰਦੀ ਹੈ ਅੱਗੇ ਤੇ ਆਮ ਆਦਮੀ ਪਾਰਟੀ ਕਿਹੜੇ ਕੈਂਡੀਡੇਟ ਨੂੰ ਉਤਾਰਦੀ ਹੈ। ਹੋ ਸਕਦਾ ਹੈ ਕਿ ਜਿਵੇਂ 21,000 ਦੀ ਫਰਕ ਦੇ ਨਾਲ ਪਿੱਛੇ rajawarring ਸੀਟ ਹਾਰੇ ਸੀ, ਹੋ ਸਕਦਾ ਉਹ ਆਪਣੀ ਧਰਮ ਪਤਨੀ ਅੰਮ੍ਰਿਤ ਸਿੰਘ ਨੂੰ ਇਹ ਸੀਟ ਦੇ ਉੱਤੇ ਉਤਾਰਨ। ਪਰ ਆਮ ਆਦਮੀ ਪਾਰਟੀ ਅਜੇ ਕੋਈ ਫੈਸਲਾ ਨਹੀਂ ਕਰ ਰਹੀ, ਉਹ ਦੁਚਿੱਤੀ ਦੇ ਵਿੱਚ ਹੈ ਕਿ ਕਿਹੜੇ ਭਲਵਾਨ ਨੂੰ ਲਿਆਈਏ। ਹੋ ਸਕਦਾ ਉਹ ਉਸੇ ਭਲਵਾਨ ਦੇ ਉੱਤੇ ਉਹਨਾਂ ਦਾ ਜਿਹੜਾ ਅੱਖ ਟਿਕੀ ਹੋਈ ਹੋਵੇ ਜਿਹਨੇ ਲੰਬੀ ਤੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਆਖਰੀ ਉਮਰ ਦੇ ਵਿੱਚ ਹਰਾ ਕੇ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ।
ਬਿਲਕੁਲ, ਤਾਂ ਜ਼ਰੂਰ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਹਾਲਾਤ ਕੀ ਰਹਿੰਦੇ ਨੇ। ਤੇ ਖਾਨਪੁਰ ਸਾਹਿਬ, ਜਿਵੇਂ ਬਿਲਕੁਲ ਚੋਣਾਂ ਨਜ਼ਦੀਕ ਨੇ, ਤਾਂ ਪਹਿਲਾਂ ਕੀ ਹੁੰਦਾ ਸੀ, ਦੇਖਣ ਨੂੰ ਪ੍ਰਭਾਵ ਮਿਲਦਾ ਹੁੰਦਾ ਸੀਗਾ, ਪਹਿਲੇ ਲੋਕਾਂ ਨੂੰ ਤਜਰਬਾ ਹੋ ਜਾਂਦਾ ਸੀ ਇਸ ਚੀਜ਼ ਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕ ਕਿਹੜੇ ਪਾਸੇ ਨੂੰ ਨੇ, ਕਿਹੜੀ ਪਾਰਟੀ ਵੱਲ ਨੂੰ ਨੇ, ਕਿਹੜੇ ਕੈਂਡੀਡੇਟ ਵੱਲ ਨੂੰ ਨੇ। ਹਾਲਾਂਕਿ ਚਲੋ ਕੈਂਡੀਡੇਟ ਦਾ ਐਲਾਨ ਤਾਂ ਹਜੇ ਦੂਜੇ ਪਾਸੇ ਹੋਇਆ ਨਹੀਂ ਹੈਗਾ, ਇੱਧਰੋਂ ਵੀ ਨਹੀਂ ਹੋਇਆ ਹੈਗਾ, ਪਰ ਕੀ ਲੱਗਦਾ ਹੈ ਕਿ ਇਸ ਵਾਰ ਉਦਾਂ ਦਾ ਮਾਹੌਲ ਪਹਿਲਾਂ ਨਜ਼ਰ ਨਹੀਂ ਆ ਰਿਹਾ ਹੈਗਾ, ਇਹਦਾ ਕਾਰਨ ਕੀ ਹੈ?
ਚੱਠਾ ਸਾਹਿਬ, ਇਹ ਮਾਹੌਲ ਜਿਹੜਾ ਨਹੀਂ ਬਣਦਾ ਕਾਰਨ ਕੀ ਹੈ? ਇਹਦੇ ਨਾਲ ਕਿਸਾਨ ਅੰਦੋਲਨ ਹੈ। ਕਿਸਾਨ ਅੰਦੋਲਨ ਸਮੇਂ ਹੀ ਸ਼੍ਰੋਮਣੀ akalidal ਤੇ bjp ਦੀ ਸਾਂਝ ਟੁੱਟੀ ਸੀ। ਹੁਣ ਸਾਂਝ ਹੋਣ ਦੀਆਂ ਗੱਲਾਂ ਚੱਲਦੀਆਂ ਸੀ ਕਿ bjp ਤੇ akalidal ਦੀ ਸਾਂਝ ਹੋ ਸਕਦੀ ਹੈ, ਲੇਕਿਨ ਹੁਣ ਦੁਬਾਰਾ ਫਿਰ ਮੋਰਚਾ ਲੱਗ ਗਿਆ 13 ਤਰੀਕ ਤੋਂ। 13 ਤਰੀਕ ਤੋਂ ਮੋਰਚਾ ਲੱਗਣ ਦੇ ਨਾਲ ਜਿੱਥੇ ਕਿਸਾਨ ਜਥਾ ਜਾਂ ਕਿਸਾਨ ਯੂਨੀਅਨ ਜਾਂ ਕਿਸਾਨ ਸਾਡੇ 750 ਬੰਦੇ ਪਹਿਲਾਂ ਦਿੱਲੀ ਦੀ ਬਰੂਹ ਦੇ ਉੱਤੇ ਸ਼ਹੀਦ ਆ ਚੁੱਕੇ ਨੇ। ਸਿਰਫ ਕਾਲੇ ਕਾਨੂੰਨਾਂ ਨੂੰ ਵਾਪਸ ਲਈ, ਉਹ ਵਾਪਸ ਕਾਲੇ ਕਾਨੂੰਨ ਨੇ, MSP ਤੇ ਬਾਕੀ ਮਸਲੇ ਉੱਥੇ ਹੀ ਖੜੇ ਨੇ। ਹੁਣ ਉਹਨਾਂ ਮਸਲਿਆਂ ਦੀ ਪੂਰਤੀ ਲਈ, ਉਹ ਮਸਲੇ ਹੱਲ ਕਰਾਉਣ ਦੇ ਲਈ ਇਹ ਮੋਰਚਾ ਲਾਇਆ ਸੀ, ਲੇਕਿਨ ਇਸ ਮੋਰਚੇ ਦੇ ਵਿੱਚ ਵੀ 5-6 ਸਾਡੇ ਕਿਸਾਨ ਜਿਹੜੇ ਸ਼ਹੀਦ ਹੋ ਚੁੱਕੇ ਆ। ਖਾਸ ਹੀ ਕੱਲ੍ਹ ਸ਼ੁਭਕਰਨ ਸਿੰਘ, ਜਿਹੜਾ ਕਿ 21-22 ਸਾਲ ਦਾ ਨੌਜਵਾਨ ਸੀ, ਉਹਦੀ ਵੀ ਮੌਤ ਹੋ ਚੁੱਕੀ ਹੈ ਗੋਲੀਆਂ ਦੇ ਨਾਲ ਲੱਗ ਕੇ। ਇਸ ਲਈ ਕਿਉਂਕਿ ਜਿਹੜਾ akalidal ਦਾ ਜੇ ਗੜ੍ਹ ਹੁੰਦਾ ਸੀ, akalidal ਦਾ ਜਾਂ ਵੋਟ ਬੈਂਕ ਸੀ, ਉਹ ਕਿਸਾਨੀ ਸੀ, ਪੇਂਡੂ ਹਲਕੇ ਸੀ ਜਾਂ ਇਲਾਕਾਈ ਹਲਕੇ ਹੁੰਦੇ ਸੀ, ਉਹ ਸਾਰੇ ਹੀ ਅੱਜ ਕਿਸਾਨ ਯੂਨੀਅਨ ਦੇ ਨਾਲ ਜਾਂ ਸਰਕਾਰ ਤੋਂ ਨਾਰਾਜ਼ ਨੇ, ਕਿਉਂਕਿ ਸਰਕਾਰਾਂ ਦੇ ਵਿੱਚ ਰਹਿ ਕੇ ਕੋਈ ਕਿਸਾਨੀ ਮਸਲਾ ਹੱਲ ਨਹੀਂ ਕਰ ਸਕੇ। ਇਸ ਲਈ ਸਾਰੀਆਂ ਪਾਰਟੀਆਂ ਦੋ ਚਿੱਤੀ ਦੇ ਵਿੱਚ ਨੇ ਕਿ ਕਿਵੇਂ ਨਾ ਕਿਵੇਂ ਕਿਹੜਾ ਪੱਤਾ ਖੇਡਿਆ ਜਾਵੇ ਕਿ ਕਿਸਾਨੀ ਵੋਟ ਨੂੰ ਆਪਣੇ ਨਾਲ ਲਿਆ ਜਾਵੇ। ਲੇਕਿਨ ਦੂਜੀ ਗੱਲ ਹੈ, ਕਿਸਾਨ ਲੀਡਰ ਵੀ ਬਹੁਤ ਸਾਰੇ ਅੰਦਰ ਖਾਤੇ ਮੈਨੂੰ ਲੱਗਦਾ ਪਾਰਟੀਆਂ ਦੇ ਨਾਲ ਮਿਲੇ ਹੋਏ, ਉਹ ਕਿਸਾਨ ਲੀਡਰ ਘੱਟ ਨੇ, ਸਿਆਸੀ ਅੰਦਰੋਂ ਜ਼ਿਆਦਾ ਸਮਝੇ, ਜਿਸ ਕਰਕੇ ਜਿਹੜਾ ਮੋਰਚਾ ਲੰਮਾ ਹੁੰਦਾ ਜਾ ਰਿਹਾ ਹੈ। ਬਾਕੀ ਚੋਣ ਜਾਬਤਾ ਬਹੁਤ ਜਲਦੀ ਲੱਗਣ ਵਾਲਾ ਹੈ। ਜਿੱਦਣ ਚੋਣ ਜਾਬਤਾ ਲੱਗ ਗਿਆ, ਅਸਲੀ ਤਾਂ ਕੈਂਡੀਡੇਟਾਂ ਦੀ ਜਿਹੜੀ ਹੈਗੀ ਹੈ ਮੈਦਾਨ ਦੇ ਵਿੱਚ ਆਉਣ ਦੀ ਪ੍ਰਕਿਰਿਆ ਉਦੋਂ ਸ਼ੁਰੂ ਹੋਊਗੀ। ਅਜੇ ਤਾਂ ਮੋਦੀ ਸਾਹਿਬ ਬਾਹਰਲੇ ਪੰਜਾਬ ਤੋਂ ਬਾਹਰਲੇ ਇਲਾਕਿਆਂ ਵਿੱਚ ਕਰੋੜਾਂ ਰੁਪਈਏ, ਅਰਬਾਂ ਰੁਪਈਏ ਵੰਡਦੇ ਫਿਰ ਰਹੇ ਨੇ, ਪਰ ਉਹਨਾਂ ਨੇ ਅੱਜ ਤੱਕ ਪੰਜਾਬ ਵੱਲ ਮੂੰਹ ਨਹੀਂ ਕੀਤਾ ਕਿ ਪੰਜਾਬ ਦਾ ਵੀ ਹਿੰਦੁਸਤਾਨ ਦਾ ਹਿੱਸਾ ਹੈ, ਇਹਦੇ ਵੀ ਇੱਕ ਹਿੰਦੁਸਤਾਨ ਦੇ ਲਈ ਕੁਰਬਾਨੀਆਂ ਕੀਤੀਆਂ ਨੇ, ਇਹਨਾਂ ਨੂੰ ਵੀ ਕੁਝ ਦੇਵਾਂ। ਪਰ ਜੇ ਕੋਈ ਇੱਥੋਂ ਜਿਹੜੀ ਸੈਂਟਰ ਦੀ ਪਾਰਟੀ ਹੈ bjp, ਪੰਜਾਬ ਵਾਸਤੇ ਜੇ ਕੋਈ ਐਲਾਨ ਨਹੀਂ ਕਰੇਗਾ ਤਾਂ bjp ਦਾ ਹੋ ਸਕਦਾ ਕਿ ਕਿਸਾਨ ਆਗੂ ਪਿੰਡਾਂ ਵਿੱਚ ਵੀ ਨਾ ਵੜਨ ਦੇਣ, ਜਿਵੇਂ ਉਹਨਾਂ ਨੇ ਕੰਮ ਸ਼ੁਰੂ ਕੀਤਾ ਕਿ ਇਹਨਾਂ ਲੀਡਰਾਂ ਦੇ ਘਰਾਂ ਅੱਗੇ bjp ਲੀਡਰ ਘਿਰਾਓ ਕਰਨੇ ਸ਼ੁਰੂ ਕਰ ਦਿੱਤੇ ਨੇ, ਇਹਨੂੰ ਘਰੋਂ ਨਿਕਲਣਾ ਔਖਾ ਹੋਇਆ ਹੋਇਆ। ਤੇ ਇਸ ਗੱਲ ਦੇ ਉੱਤੇ ਕੱਲ੍ਹ ਜਾਖੜ ਨੇ ਵੀ ਪ੍ਰੈਸ ਕਾਨਫਰੰਸ ਕਰਕੇ ਕਿਹਾ ਕਿ ਕਿਸਾਨ MSP ਕਿਹੜੀ ਚੀਜ਼ ਤੇ ਮੰਗਦੇ ਨੇ, 23 ਫਸਲਾਂ ਅਸੀਂ ਦੇ ਰਹੇ ਹਾਂ। ਉਸ ਦੇ ਬਿਆਨ ਨਾਲ ਵੀ ਕਿਸਾਨਾਂ ਦੇ ਜ਼ਖਮਾਂ ਨੂੰ ਹੋਰ ਲੂਣ ਲੱਗਿਆ। ਇਸ ਲਈ ਲੋਕ ਜਿਹੜੇ ਨੇ bjp ਤੋਂ ਬਹੁਤ ਨਾਰਾਜ਼ ਨੇ ਤੇ akalidal ਵੀ ਹੁਣ ਸੋਚ ਰਿਹਾ ਵੀ ਜੇ bjp ਨਾਲ ਅਸੀਂ ਸਮਝੌਤਾ ਕਰਦੇ ਹਾਂ, ਅਸੀਂ ਕਿਹੜੇ ਮੂੰਹ ਨਾਲ ਲੈ ਕੇ ਪਿੰਡਾਂ ਦੇ ਵਿੱਚ ਵੜਾਂਗੇ, ਕਿਸਾਨਾਂ ਕੋਲ ਜਾਵਾਂਗੇ, ਕਿਸਾਨਾਂ ਨੇ ਸਾਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਇਸ ਲਈ ਜਿਹੜੀ ਸਥਿਤੀ ਹੈ ਬਹੁਤ ਹੀ ਡਾਵਾਂਡੋਲ ਤੇ ਖਤਰਨਾਕ ਬਣੀ ਹੋਈ ਹੈ। ਇਸ ਲਈ ਲੀਡਰਾਂ ਨੇ ਬੜਾ ਸੋਚ ਸਮਝ ਕੇ ਫੈਸਲਾ ਇੱਕ ਦੋ ਦਿਨ ਦੇ ਵਿੱਚ ਕਰ ਲੈਣਾ ਕਿ ਊਂਟ ਕਿਹੜੀ ਕਰਵਟ ਕਿਸ ਪਾਸੇ ਬੈਠਦਾ।
ਤੇ ਖਾਨਪੁਰ ਸਾਹਿਬ, ਆਖਰੀ ਸਵਾਲ ਇਹ ਵੀ ਕਲੀਅਰ ਕਰ ਦਿਓ, ਆਪਾਂ ਗੱਲ akalidal ਦੀ ਕਰਾਂਗੇ। ਤੁਸੀਂ ਕਿਸਾਨੀ ਅੰਦੋਲਨ ਦੀ ਗੱਲ ਕੀਤੀ ਹੈ ਕਿ ਉਹਦਾ ਬਹੁਤ ਪ੍ਰਭਾਵ ਪਿਆ, ਵੱਡੇ ਵੱਡੇ ਲੀਡਰਾਂ ਨੂੰ ਕੁਰਸੀਆਂ ਗਵਾਉਣੀਆਂ ਪਈਆਂ। ਜਿਵੇਂ ਪਹਿਲਾਂ ਲੋਕ ਆਪਣਾ ਕਿਸਾਨੀ ਅੰਦੋਲਨ 2021 ਚ ਲੱਗਿਆ ਸੀ ਤਾਂ ਉਹਦਾ ਇੰਨਾ ਕੁ ਪ੍ਰਭਾਵ ਪਿਆ ਕਿ ਬਾਦਲ ਪਰਿਵਾਰ ਨੂੰ ਜਿਹੜਾ ਹਾਰ ਦਾ ਮੂੰਹ ਦੇਖਣਾ ਪਿਆ 2022 ਦੇ ਵਿੱਚ, ਉਹਨਾਂ ਦੇ ਕਰੀਬੀਆਂ ਨੂੰ ਵੀ ਦੇਖਣਾ ਪਿਆ ਤੇ parkashsinghbadal ਖੁਦ ਜਿਹੜੇ ਲੰਬੇ ਸਮੇਂ ਤੋਂ ਜਿੱਤਦੇ ਆਏ ਸੀ ਉਹਨਾਂ ਨੂੰ ਵੀ ਹਾਰ ਦਾ ਮੂੰਹ ਦੇਖਣਾ ਪਿਆ। ਤੇ ਪਹਿਲਾਂ ਇਲੈਕਸ਼ਨ ਲੋਕ ਸਭਾ ਦੀ 2019 ਚ ਹੋਈ ਸੀਗੀ ਤੇ ਹੁਣ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਤੋਂ ਬਾਅਦ ਇਹ ਪਹਿਲੀ ਇਲੈਕਸ਼ਨ ਹੈ ਲੋਕ ਸਭਾ ਦੀ। ਤਾਂ ਕੀ ਲੱਗਦਾ ਹੈ ਕਿ ਹਰਸਿਮਰਤ ਕੌਰ ਬਾਦਲ ਨੂੰ ਵੀ ਕਿਤੇ ਨਾ ਕਿਤੇ ਹਾਰ ਦਾ ਮੂੰਹ ਦੇਖਣਾ ਪੈ ਸਕਦਾ ਹੈ ਜੋ ਹਾਲਾਤ ਬਣੇ ਹੋਏ ਨੇ?
ਚੱਠਾ ਸਾਹਿਬ, ਦੇਖੋ, ਬੀਬੀ ਹਰਸਿਮਰਤ ਕੌਰ ਤਾਂ ਇੱਕ ਨਵੀਂ ਸਾਡੀ ਬੱਚੀ, ਛੋਟੀ ਭੈਣ ਹੈ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਵਰਗੇ ਐਡੇ ਦਿੱਗਜ ਲੀਡਰ, ਜਿਨ੍ਹਾਂ ਨੇ 25 ਸਾਲ ਮੁੱਖ ਮੰਤਰੀ ਰਹੇ ਹੋਣ, ਸੈਂਟਰ 'ਚ ਮੰਤਰੀ ਰਹੇ ਹੋਣ, ਵੱਡੇ ਵੱਡੇ ਅਹੁਦਿਆਂ ਦੇ ਉੱਤੇ ਰਹੇ, ਜਦ ਲੋਕਾਂ ਨੇ ਉਹਨਾਂ ਨੂੰ ਸਬਕ ਸਿਖਾਤਾ ਤਾਂ ਹਰਸਿਮਰਤ ਕੌਰ ਬਾਦਲ ਉਹਨਾਂ ਦੇ ਮੁਕਾਬਲੇ ਕੀ ਨੇ? ਇਸ ਲਈ ਜਦ ਤੱਕ ਕੋਈ ਕਿਸਾਨੀ ਅੰਦੋਲਨ ਦਾ ਫੈਸਲਾ ਨਹੀਂ ਹੁੰਦਾ ਜਾਂ ਕੋਈ ਧਿਰ ਇਹਨਾਂ ਦੀ ਪਾਰਟੀ ਬਣ ਕੇ ਅੱਗੇ ਹੋ ਕੇ ਕਿਸਾਨਾਂ ਦੇ ਨਾਲ ਨਹੀਂ ਖੜਦੀ, ਉਹ ਪਿੰਡਾਂ ਦੇ ਵਿੱਚ ਆਪਣੀ ਜਿਹੜੀ ਕਾਰਗੁਜ਼ਾਰੀ ਨੂੰ ਉਹ ਨਿੱਲੇ ਸਮਝ, ਉਹਨਾਂ ਨੂੰ ਕੁਝ ਪੱਲੇ ਪੈਣ ਵਾਲਾ ਹੋ ਨਹੀਂ। ਸਭ ਤੋਂ ਪਹਿਲਾਂ ਸਾਨੂੰ ਅੰਨਦਾਤਾ ਉਹਨਾਂ ਕਿਸਾਨਾਂ ਨੂੰ, ਜਿਹੜੇ ਕਿ ਧੁੱਪਾਂ ਵਿੱਚ, ਠੰਡਾਂ ਵਿੱਚ, ਗਰਮੀਆਂ ਵਿੱਚ, ਮੀਂਹਾਂ ਵਿੱਚ ਫਿਰ ਕੇ ਪੂਰੇ ਹਿੰਦੁਸਤਾਨ ਦਾ ਢਿੱਡ ਭਰਦੇ ਨੇ, ਜੇ ਅਸੀਂ ਉਹਨੂੰ ਇਗਨੋਰ ਕਰਕੇ ਕੁਰਸੀਆਂ ਵੱਲ ਜਾਵਾਂਗੇ ਤਾਂ ਇਹ ਲੋਕ ਕਦੇ ਬਰਦਾਸ਼ਤ ਨਹੀਂ ਕਰਦੇ।
ਬਹੁਤ ਬਹੁਤ ਤੁਹਾਡਾ ਧੰਨਵਾਦ ਖਾਨਪੁਰ ਸਾਹਿਬ, ਤੁਸੀਂ ਪ੍ਰੋਗਰਾਮ 'ਚ ਕੀਮਤੀ ਸਮਾਂ ਦੇ ਕੇ ਕਾਫੀ ਡੂੰਘਾਈ ਨਾਲ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ।
ਬਹੁਤ ਧੰਨਵਾਦ ਚੱਠਾ ਤੁਹਾਡਾ ਤੇ ਸਮੁੱਚੇ ਪੰਜਾਬੀਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਸਾਡੇ ਨਾਲ ਸਨ ਉੱਘੇ ਸਿੱਖ ਬੁੱਧੀਜੀਵੀ ਤੇ ਸਿਆਸੀ ਮਾਹਿਰ ਸਰਦਾਰ ਪ੍ਰੀਤਮ ਸਿੰਘ ਖਾਨਪੁਰ ਵੜਿੰਗ ਸਾਹਿਬ, ਜਿਨ੍ਹਾਂ ਨੇ ਲੋਕ ਸਭਾ ਸੀਟ ਬਠਿੰਡਾ ਨੂੰ ਲੈ ਕੇ ਕਾਫੀ ਹੱਦ ਤੱਕ ਜੋ ਜਾਣਕਾਰੀ ਸੀ, ਜੋ ਅੱਗੇ ਹਾਲਾਤ ਨਜ਼ਰ ਆ ਰਹੇ ਸੀਗੇ, ਉਹਦੇ ਮੁਤੱਲਕ ਜਿਹੜੀ ਚਰਚਾ ਕੀਤੀ ਹੈ ਤੇ ਬਾਕੀ ਜਿਹੜੇ ਰਹਿੰਦੇ ਹਾਲਾਤ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਣਗੇ। ਫਿਲਹਾਲ ਲਈ ਇੰਨਾ ਹੀ, ਦਿਓ ਇਜਾਜ਼ਤ, ਧੰਨਵਾਦ।